ਕਿਸਾਨ ਡਰਾਈਵਰ ਇਕਤਾ ਜਿੰਦਾਬਾਦ ਜਿੰਦਾਬਾਦ ਪੰਜਾਬ ਟੈਕਸੀ ਯੂਨੀਅਨ ਜਿੰਦਾਬਾਦ ਜਿੰਦਾਬਾਦ ਪੰਜਾਬ ਟੈਕਸੀ ਯੂਨੀਅਨ ਜਿੰਦਾਬਾਦ ਜਿੰਦਾਬਾਦ ਬਾਕੀ ਵੀਰ ਜੀ ਪਹੁੰਚ ਰਹੇ ਆ ਤੇ ਨਾਰੇਬਾਜੀ ਕੀਤੀ ਆ ਜੀ ਵੀਰ ਜੀ ਕਿਹੜੀ ਜਗ੍ਹਾ ਤੇ ਪਹੁੰਚੇ ਅਸੀਂ ਸਰਦਾਰ ਜਗਜੀਤ ਸਿੰਘ ਦੀ ਢੱਲੇਵਾਲ ਦੇ ਜਨਮ ਫਰੀਦਕੋਟ ਤੋਂ ਪਹੁੰਚੇ ਜੀ ਪੂਰਾ ਕਾਫਲਾ ਲੈ ਕੇ ਪਹੁੰਚੇ ਪੰਜਾਬ ਟੈਕਸੀ ਯੂਨੀਅਨ ਜ਼ਿਲ੍ਹਾ ਫਰੀਦਕੋਟ ਵੱਲੋਂ ਤੇ ਗੱਲ ਕਰ ਲਈਏ ਮੈਨੂੰ 12ਵਾਂ 13ਵਾਂ ਦੇ ਸੁਭਾਵਾਂ ਨਿਭਾ ਰਿਹਾ ਹੈ ਅੱਜ ਸਮੁੱਚੀ ਪੰਜਾਬ ਟੈਕਸੀ ਯੂਨੀਅਨ ਦੀ ਖਨੋਰੀ ਬਾਰਡਰ ਸਰਦਾਰ ਜਗਜੀਤ ਸਿੰਘ ਜੀ ਢੱਲੇਵਾਲ ਉਹਨਾਂ ਦੇ ਮੋਢੇ ਨਾਲ ਮੋਢਾ ਜੋੜਨ ਵਾਸਤੇ ਬਿਲਕੁਲ ਤਿਆਰ ਖੜੀ ਹੈ ਜੀ ਔਰ ਸਾਡੀ ਸੋਚ ਆ ਸਾਡੇ ਜਰਨੈਲ ਬਜ਼ੁਰਗ ਮਧੜਕ ਲੀਡਰ ਜੋ ਕਿ ਨਾ ਕਦੇ ਕਿਸਾਨੀ ਨੂੰ ਇਦਾਂ ਦਾ ਲੀਡਰ ਮਿਲਿਆ ਔਰ ਨਾ ਸਾਨੂੰ ਅੱਗੇ ਝਾਕਾ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਜਗਜੀਤ ਸਿੰਘ ਦੀ ਢੱਲੇਵਾਲ ਦੀ ਸੋਚ ਬਣ ਕੇ ਪੰਜਾਬ ਟੈਕਸੀ ਯੂਨੀਅਨ ਆਏ ਆ ਜੀ ਔਰ ਅਰਦਾਸ ਬੇਨਤੀ ਕਰਦੇ ਆ ਸਾਡੇ ਜਰਨੈਲ ਸਰਦਾਰ ਜਗਜੀਤ ਸਿੰਘ ਦੀ ਢੱਲੇਵਾਲ ਦੀ ਉਮਰ ਪਰਮਾਤਮਾ ਲੰਬੀ ਕਰੇ ਇਹ ਮੋਰਚਾ ਜਿੱਤ ਕੇ ਜਾਵਾਂਗੇ ਜੀ ਇਹ ਸਾਨੂੰ ਅਸੀਂ ਪੂਰਨ ਵਿਸ਼ਵਾਸ ਦਿਵਾ ਰਹੇ ਆ ਦਿੱਲੀ ਮੋਰਚਾ ਲੱਗਾ ਸੀਗਾ ਪੰਜਾਬ ਟੈਕਸੀ ਯੂਨੀਅਨ ਪਿਛਲੇ ਦਿੱਲੀ ਮੋਰਚੇ ਦੇ ਵਿੱਚ ਵੀ ਆਪਣੀਆਂ ਸੁਵਾਵਾਂ ਦੇ ਰਹੀ ਸੀ ਔਰ ਬਿਲਕੁਲ ਫ੍ਰੀ ਸੁਵਾਵਾਂ ਪੰਜਾਬ ਦੇ ਅਕਸੀ ਯੂਨੀਅਨ ਵੱਲੋਂ ਡੱਲੇਵਾਲ ਸਾਹਿਬ ਦੇ ਮੋਢੇ ਨਾਲ ਮੋਢਾ ਜੋੜ ਕੇ ਦਿੱਤੀਆਂ ਜਾਣਗੀਆਂ ਜੀ ਕਿਉਂਕਿ ਜੇ ਕਿਸਾਨ ਨੇ ਆ ਤੇ ਸਾਡੇ ਕਿੱਤੇ ਆ ਜਦੋਂ ਕਿਸਾਨੀ ਡੁੱਬ ਗਈ ਕਿਸਾਨ ਡੁੱਬ ਗਿਆ ਤੇ ਕਿੱਤੇ ਆਟੋਮੈਟਿਕਲੀ ਦਬ ਜਾਣਗੇ ਕੁਚਲੇ ਜਾਣਗੇ ਅਸੀਂ ਕਿਸਾਨਾਂ ਵੀਰਾਂ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ ਜਨਤਾ ਨੂੰ ਇਹੀ ਅਪੀਲ ਹੈ ਜੀ ਜੋ ਘਰਾਂ ਦੇ ਵਿੱਚ ਬੈਠੇ ਆ ਅੱਜ ਵੀ ਵੇਟ ਕਰ ਰਹੇ ਆ ਅਸੀਂ ਉਹਨਾਂ ਨੂੰ ਇਹੀ ਫੀਲ ਕਰਦੇ ਆਂ ਲੋੜ ਆ ਸਾਨੂੰ ਖਨੌੜੀ ਬਾਰਡਰ ਤੇ ਅੱਜ ਵੱਡੇ ਕਾਫਲਿਆਂ ਦੇ ਰੂਪ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਇੱਥੇ ਪਹੁੰਚਣ ਦੀ ਜੋ ਵੀ ਕਿਸੇ ਵੀਰ ਕੋਲੇ ਵਹੀਕਲ ਆ ਜੇ ਗੱਡੀ ਆ ਗੱਡੀ ਤੇ ਪਹੁੰਚੋ ਜੇ ਕਿਸੇ ਕੋਲੇ ਟਰੈਕਟਰ ਟਰਾਲੀਆਂ ਟਰੈਕਟਰਾਂ 'ਤੇ ਪਹੁੰਚੋ ਜੇ ਕਿਸੇ ਕੋਲ ਟਰੱਕਾਂ ਕੈਂਟਰ ਉਹ ਹਰ ਇੱਕ ਵੀਰ ਨੂੰ ਬੇਨਤੀ ਕਰਦੇ ਆਂ ਕਿ ਆਪੋ ਆਪਣੇ ਯੂਨੀਅਨ ਦੇ ਤੌਰ ਤੇ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਪੰਚਾਇਤਾਂ ਦੇ ਰੂਪ ਦੇ ਵਿੱਚ ਆਪਾਂ ਸਾਥ ਲਈਏ ਡੱਲੇਵਾਲ ਸਾਹਿਬ ਦਾ ਤਾਂ ਕਿ ਇਹ ਮੋਰਚਾ ਜਲਦੀ ਤੋਂ ਜਲਦੀ ਜਿੱਤ ਗਏ ਕਿਉਂਕਿ ਢੱਲੇਵਾਲ ਸਾਹਿਬ ਦੀ ਜਿਹੜੀ ਤਬੀਅਤ ਆ ਉਹ ਹਰ ਇੱਕ ਨੂੰ ਪਤਾ ਹੀ ਆ ਜੀ ਚੜ੍ਹਦੀ ਕਲਾ ਦੇ ਵਿੱਚ ਢੱਲੇਵਾਲ ਸਾਹਿਬ ਪਰ ਸਾਨੂੰ ਲੋੜ ਆ ਜਦੋਂ ਅਸੀਂ ਢੱਲੇਵਾਲ ਸਾਹਿਬ ਦੇ ਸਾਥ ਦਿੰਨੇ ਆ ਉਹਨਾਂ ਨੂੰ ਆਕਸੀਜਨ ਆ ਜਿਹੜੀ ਵੱਧ ਤੋਂ ਵੱਧ ਮਿਲਦੀ ਆ ਜੀ ਉਹਨਾਂ ਦੇ ਹੌਸਲੇ ਬੁਲੰਦ ਰਹਿੰਦੇ ਆ ਅੱਜ ਜਦੋਂ ਵੀ ਉਹਨਾਂ ਕੋਲੇ ਗੱਲ ਪਹੁੰਚੂਗੀ ਉਹਨਾਂ ਦਾ ਡਿਸਟ੍ਰਿਕਟ ਫਰੀਦਕੋਟ ਪੰਜਾਬ ਟੈਕਸੀ ਯੂਨੀਅਨ ਉਹਨਾਂ ਦੇ ਸਾਥ ਦੇਣ ਪਹੁੰਚਿਆ ਭਾਵੇਂ ਦੀ ਅਸੀਂ ਪਿਛਲੇ 15 ਦਿਨ ਤੋਂ ਸਵਾਵਾ ਨਿਭਾ ਰਹੇ ਆ ਮਰ ਜਦੋਂ ਪਤਾ ਲੱਗੂਗਾ ਜੇ ਪੂਰਨ ਤੌਰ ਤੇ ਪੰਜਾਬ ਟੈਕਸੀ ਯੂਨੀਅਨ ਇੱਥੇ ਪਹੁੰਚੀ ਆ ਜੀ ਸੋ ਉਹਨਾਂ ਨੂੰ ਇੰਨੀ ਖੁਸ਼ੀ ਹੋਊਗੀ ਜਿਸ ਤਰ੍ਹਾਂ ਮੈਂ ਕੱਲ ਵੀ ਸੁਣ ਰਿਹਾ ਸੀ ਉਹ ਪਲ-ਪਲ ਦੀ ਰਿਪੋਰਟ ਲੈਂਦੇ ਆ ਡੇਲੇਵਾਲ ਸਾਹਿਬ ਕਿ ਕੌਣ ਆਇਆ ਕੌਣ ਨਹੀਂ ਆਇਆ ਸੋ ਇਸੇ ਕਰਕੇ ਜਦੋਂ ਵੀ ਉਹਨਾਂ ਨੂੰ ਪਤਾ ਲੱਗੂਗਾ ਤੇ ਬਿਲਕੁਲ ਉਹ ਸਾਨੂੰ ਚੜ੍ਹਦੀ ਕਲਾ ਵਾਲੀ ਸੁਨਹਿਤ ਜ਼ਰੂਰ ਦੇਣਗੇ ਜੀ ਵਾਹ ਜੀ ਵਾਹ ਧੰਨਵਾਦ ਜੀ ਇਹ ਪੰਜਾਬ ਟੈਕਸੀ ਯੂਨੀਅਨ ਫਰੀਦਕੋਟ ਵੱਲੋਂ ਵੀਰ ਜੀ ਸਾਥ ਦੇਣ ਲਈ ਪਹੁੰਚੇ ਡੇਲੇਵਾਲ ਸਾਹਿਬ ਦਾ ਕਿਉਂਕਿ ਬੜਾ ਹੌਸਲੇ ਵਧਿਆ ਇਸ ਤਰ੍ਹਾਂ ਡਲੇਵਾਲ ਸਾਹਿਬ ਹੋਰ ਵੀ ਕਿਸਾਨ ਭਰਾਵਾਂ ਦੇ ਤੇ ਵੇਖੋ ਕਿੱਡੇ ਵੱਡੇ ਰੂਪ ਦੇ ਵਿੱਚ ਇਹ ਡਰਾਈਵਰ ਵੀਰ ਜੁਨੀਅਰ ਵੀਰ ਕੋਈ ਵੀ ਭਾਵੇਂ ਹਰ ਇੱਕ ਸਾਥ ਦੇਣ ਲਈ ਪਹੁੰਚ ਰਿਹਾ ਜੀ ਵੱਧ ਤੋਂ ਵੱਧ ਬਾਈ ਜੀ ਸਹਿਯੋਗ ਦਿਓ ਹਰ ਇੱਕ ਵੀਰ ਦਾ ਮੋਰਚੇ ਦੇ ਵਿੱਚ ਪਹੁੰਚਣ ਬੜੀ ਤਕੜੀ ਗੱਲ ਹੈ ਜੀ ਇਸ ਤਰ੍ਹਾਂ ਬੂੰਦ-ਬੂੰਦ ਦੇ ਨਾਲ ਬਾਈ ਜੀ ਸਾਗਰ ਭਰਦਾ ਹੈ ਜੀ ਬਾਕੀ ਵਾਈ ਗੁਰੂ ਜਿੱਕਾ ਕਲਤਾ ਵਾਈ ਗੁਰੂ ਜਿੱਕੀ ਤੇ